ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇੱਕ ਕਮਜ਼ੋਰ ਕੈਨੇਡੀਅਨ ਡਾਲਰ ਨੂੰ ਕਰਿਆਨੇ ਦੀ ਦੁਕਾਨ ਤੇ ਸਟਿੱਕੀ ਮਹਿੰਗਾਈ ਦੇ ਪਿੱਛੇ ਇੱਕ ਮੁੱਖ ਦੋਸ਼ੀ ਵਜੋਂ ਠਹਿਰਾਇਆ ਜਾ ਰਿਹਾ ਹੈ ਤੇ ਇੱਕ ਰੁਝਾਨ ਵਿੱਚ ਮਾਹਰਾਂ ਦਾ ਕਹਿਣਾ ਹੈ ਕਿ ਉਹ ਛੁੱਟੀਆਂ ਵਿੱਚ ਜਾਰੀ ਰਹਿਣ ਦੀ ਉਮੀਦ ਕਰਦੇ ਨੇ, ਜਦੋਂ ਕਿ ਹਾਲ ਦੇ ਮਹੀਨਿਆਂ ਵਿੱਚ ਸਮੁੱਚੀ ਮਹਿੰਗਾਈ ਦੇ ਅੰਦਰ ਨਰਮੀ ਆਈ ਹੈ। ਅਕਤੂਬਰ ਵਿੱਚ ਬੈਂਕ ਆਫ canada ਨੇ ਦੋ ਪ੍ਰਤੀਸ਼ਤ ਟੀਚੇ ਤੇ ਵਾਪਸੀ ਕਰਦੇ ਖਪਤਕਾਰਾਂ ਨੂੰ ਇੱਕ ਵਾਰ ਫਿਰ ਕਰਿਆਨੇ ਦੇ ਵਿੱਚ ਚੁੰਡੀ ਮਹਿਸੂਸ ਕਰਵਾ ਦਿੱਤੀ ਹੈ। ਸਟੋਰ ਦੇ ਖਰੀਦੇ ਗਏ ਭੋਜਨ ਸਾਲਾਨਾ ਲਾਗਤ ਪਿਛਲੇ ਮਹੀਨੇ ਸਾਲਾਨਾ ਦੋ ਪੁਆਇੰਟ ਸੱਤ ਪ੍ਰਤੀਸ਼ਤ ਵਧੀ ਹੈ। ਸਤੰਬਰ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਦਰ ਤੇਜ਼ੀ ਨਾਲ ਅਕਤੂਬਰ ਵਿੱਚ ਲਗਾਤਾਰ ਤੀਸਰੇ ਮਹੀਨੇ ਕਰਿਆਨੇ ਦੀਆਂ ਕੀਮਤਾਂ ਸਟੈਟਿਸਟਿਕਸ canada ਦੁਆਰਾ ਟਰੈਕ ਕੀਤੀਆਂ ਤੇ ਬਾਕੀ ਖਪਤਕਾਰਾਂ ਦੀ ਟੋਕਰੀਆਂ ਨੂੰ ਪਿੱਛੇ ਪਛਾੜ ਗਈ ਹੈ। ਅਕਤੂਬਰ ਵਿੱਚ ਇਹਨਾਂ ਖਰਚਿਆਂ ਨੂੰ ਵਧਾਉਂਦੇ ਹੋਏ ਵੱਧ ਮਹਿੰਗਾਈ ਤਾਜ਼ੀਆਂ ਸਬਜ਼ੀਆਂ, ਫਲ ਸਨ, ਜੋ ਕ੍ਰਮਵਾਰ ਸੱਤ ਪੁਆਇੰਟ ਤਿੰਨ ਪ੍ਰਤੀਸ਼ਤ ਅਤੇ ਸੱਤ ਪੁਆਇੰਟ ਛੇ ਪ੍ਰਤੀਸ਼ਤ ਸਾਲਾਨਾ ਦਰ ਨਾਲ ਵਧੇ ਨੇ। ਕੈਨੇਡੀਅਨ ਕਰਿਆਨੇ ਦੇ ਲਈ ਕਰਿਆਨੇ ਦੀਆਂ ਦੁਕਾਨਾਂ ਤੇ ਇੱਕ ਦਰਦ ਤੇ ਤਕਲੀਫ ਵਾਲੀ ਕੋਈ ਗੱਲ ਨਹੀਂ ਹੈ, ਜਿਵੇਂ ਕਿ canada ਪਿਛਲੇ ਕੁਝ ਸਾਲਾਂ ਤੇ ਦਹਾਕਿਆਂ ਵਿੱਚ ਉੱਚੀ ਮਹਿੰਗਾਈ ਨਾਲ ਜੂਝ ਰਿਹਾ, ਕਰਿਆਨੇ ਦੀਆਂ ਕੀਮਤਾਂ ਸਭ ਤੋਂ ਵੱਧ ਯੋਗਦਾਨ ਪਾਉਣ ਵਿੱਚ ਇੱਕ ਸਨ। ਅਗਸਤ ਦੇ ਅਖੀਰ ਵਿੱਚ ਗਲੋਬਲ ਨਿਊਜ਼ ਨੇ ਵਿਸ਼ੇਸ਼ ਤੌਰ ਤੇ ਕਰਵਾਏ ਗਏ ਇੱਕ ਪੋਲਿੰਗ ਦੇ ਵਿੱਚ ਪਾਇਆ ਕਿ ਤਰਤਾਲੀ ਪਰਸੈਂਟ ਕੈਨੇਡੀਅਨ ਚਿੰਤਤ ਨੇ ਕਿ ਉਹਨਾਂ ਕੋਲ ਆਪਣੇ ਪਰਿਵਾਰ ਦਾ ਪੇਟ ਭਰਨ ਲਈ ਲੋੜੀਂਦੇ ਪੈਸੇ ਹਨ। ਤੇ ਉੱਥੇ ਦੱਸ ਦਈਏ ਕਿ ਸਟੇਟਸ canada ਦੇ ਅਨੁਸਾਰ ਦੋ ਹਜ਼ਾਰ ਇੱਕੀ ਵਿੱਚ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਸਟੋਰਾਂ ਤੋਂ ਖਰੀਦੇ ਗਏ ਭੋਜਨ ਦੀਆਂ ਕੀਮਤਾਂ ਵਿੱਚ ਵੀਹ ਪ੍ਰਤੀਸ਼ਤ ਵਾਧਾ ਹੋਇਆ। ਨਿੱਜੀ ਵਿੱਤ ਮਾਹਰ ਰਵੀਨਾ ਅਹਿਮਦ ਹੱਕ ਦੱਸਦੀ ਹੈ ਕਿ ਤੇਜ਼ੀ ਨਾਲ ਵਾਧਾ ਇਹ ਦੱਸਣ ਵਿੱਚ ਮਦਦ ਕਰਦਾ ਕਿ ਕੈਨੇਡੀਅਨ ਅਜੇ ਵੀ ਕਰਿਆਨੇ ਦੀ ਦੁਕਾਨਾਂ ਤੇ ਸਟਿਕ ਸਦਮਾ ਮਹਿਸੂਸ ਕਰ ਰਹੇ ਨੇ। ਉਹ ਕਹਿੰਦੀ ਹੈ ਕਿ ਜਦੋਂ ਅਸੀਂ ਕਰਿਆਨੇ ਦੀ ਦੁਕਾਨ ਤੇ ਜਾਂਦੇ ਹਾਂ ਤਾਂ ਸਾਡੇ ਕੋਲ ਅਜੇ ਵੀ ਹਾਲ ਦੀ ਯਾਦ ਤੇ ਉੱਥੇ ਦੱਸਦੀ ਕਿ ਕੀਮਤਾਂ ਦੇ ਵਿੱਚ ਭਾਰੀ ਵਾਧਾ, ਆਂਡਿਆਂ ਦੇ ਡੱਬੇ ਚੁੱਕਦੇ ਹਾਂ ਤੇ ਉਹਨਾਂ ਦੇ ਉੱਪਰ ਉਹਨਾਂ ਦੇ ਰੇਟ ਅਜੇ ਵੀ ਉਹ ਚੀਜ਼ਾਂ ਅਸੀਂ ਆਦਤ ਪਾ ਰਹੇ ਹਾਂ। ਕੀਮਤਾਂ ਦੇ ਪੱਧਰ ਵਧਣ ਕਰਕੇ ਨਾ ਸਿਰਫ ਸਾਲ ਦਰ ਸਾਲ ਸਾਡੇ ਤੇ ਬੋਝ ਵੱਧਦਾ ਹੀ ਜਾ ਰਿਹਾ। ਹਾਲ ਦੇ ਸਾਲਾਂ ਵਿੱਚ ਖੁਰਾਕੀ ਮਹਿੰਗਾਈ ਦਾ ਗੰਭੀਰ ਦਰਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਹਫ਼ਤੇ ਆਮ ਕਰਿਆਨੇ ਦੀਆਂ ਵਸਤੂਆਂ ਤੇ ਲਾਗੂ ਹੋਣ ਵਾਲੇ ਦੋ ਮਹੀਨਿਆਂ ਦੇ G S T H S T ਛੁੱਟੀਆਂ ਲਈ ਲਿਬਰਲ ਪ੍ਰਸਤਾਵ ਘੋਸ਼ਣਾ ਵਿੱਚ ਦਿੱਤੇ ਗਏ ਉਚਿਤ ਤੱਥਾਂ ਵਿੱਚੋਂ ਇੱਕ ਹੈ। ਤੇ ਉੱਥੇ ਦੱਸ ਦਈਏ ਕਿ ਇਸ ਨਾਲ ਭੋਜਨ ਮਹਿੰਗਾਈ ਦੇ ਵਿੱਚ ਜੋ ਵਿਗਾੜ ਪੈ ਰਿਹਾ, B M O capital market ਦੇ ਸੀਨੀਅਰ ਅਰਥਸ਼ਾਸਤਰੀ ਦਾ ਨਿਰਦੇਸ਼ਕ ਸਲ ਨੇ ਦੱਸਿਆ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਮਹਿੰਗਾਈ ਵਿਸ਼ਵ ਵਿਆਪੀ ਮੁਕਾਬਲੇ ਦੇ ਉਲਟ ਕਰਿਆਨੇ ਦੀਆਂ ਦੁਕਾਨਾਂ ਤੇ ਅੱਜ ਦੀਆਂ ਕੀਮਤਾਂ ਵਿੱਚ ਉਛਾਲ ਜ਼ਰੂਰੀ ਤੌਰ ਤੇ ਸਰਵ ਵਿਆਪਕ ਨਹੀਂ ਹੈ। canada ਵਿੱਚ ਜਦੋਂ ਕਰਿਆਨੇ ਦੀ ਮਹਿੰਗਾਈ ਅਕਤੂਬਰ ਵਿੱਚ ਦੋ ਪੁਆਇੰਟ ਸੱਤ ਪ੍ਰਤੀਸ਼ਤ ਸੀ, ਤਾਂ ਸੰਯੁਕਤ ਰਾਜ ਦੇ ਤਾਜ਼ਾ ਅੰਕੜੇ ਦੱਸਦੇ ਹਨ ਕਿ ਭੋਜਨ ਦੀਆਂ ਕੀਮਤਾਂ ਵਿੱਚ ਸਾਲਾਨਾ ਸਿਰਫ ਇੱਕ ਪੁਆਇੰਟ ਇੱਕ ਪ੍ਰਤੀਸ਼ਤ ਵਾਧਾ ਹੋਇਆ ਸੀ।
ਤੇ ਉੱਥੇ ਦੱਸ ਦਈਏ ਕਿ ਸਰਹੱਦ ਦੇ ਦੋਵੇਂ ਪਾਸੇ ਖੁਰਾਕੀ ਮਹਿੰਗਾਈ ਦੋਵੇਂ ਵੱਖੋ ਵੱਖਰੇ ਹੋਣ ਕਾਰਨ ਨੇ ਤੇ ਸਭ ਤੋਂ ਵੱਧ ਚਮਕਦਾਰ ਸ਼ਾਇਦ ਕਮਜ਼ੋਰ ਕੈਨੇਡੀਅਨ ਡਾਲਰ ਤੇ ਸੰਯੁਕਤ ਰਾਜ ਦੇ ਗ੍ਰੀਨ ਬੈਂਕ ਦੇ ਵਾਧੇ ਦੀ ਤਾਕਤ ਹੈ। ਲੂਨੀ ਇਸ ਹਫ਼ਤੇ ਦੇ ਸ਼ੁਰੂ ਵਿੱਚ ਅਮਰੀਕੀ ਡਾਲਰ ਦੇ ਮੁਕਾਬਲੇ ਇਕਹੱਤਰ ਸੈਂਟ ਦੇ ਨਿਸ਼ਾਨੇ ਤੋਂ ਹੇਠਾਂ ਡਿੱਗ ਗਈ ਹੈ, ਕੁਝ ਹੱਦ ਤੱਕ ਠੀਕ ਹੋਣ ਤੋਂ ਪਹਿਲਾਂ ਚਾਰ ਸਾਲ ਦੇ ਹੇਠਲੇ ਪੱਧਰ ਨੂੰ ਦਰਸਾਉਂਦੀ ਹੈ। ਤੇ ਉੱਥੇ ਦੱਸ ਦਈਏ ਕਿ ਫਰਕ canada ਦੇ ਅੰਦਰ ਕਰਿਆਨੇ ਦੀਆਂ ਦੁਕਾਨਾਂ ਵਿੱਚ ਖਾਸ ਤੌਰ ਤੇ ਸਖਤ ਮਹਿੰਗਾਈ ਮਹਿਸੂਸ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਠੰਡੇ ਮੌਸਮ ਵਿੱਚ ਕੈਨੇਡੀਅਨਾਂ ਦੁਆਰਾ ਖਾਣ ਵਾਲੇ ਭੋਜਨ ਦੀ ਜ਼ਿਆਦਾਤਰ ਹਿੱਸੇ ਅਮਰੀਕਾ ਤੋਂ ਆਯਾਤ ਹੁੰਦੇ ਨੇ। ਭੋਜਨ ਦੀ ਦਾਮਾਂ ਦੀ ਕੀਮਤ ਕਾਫੀ ਜ਼ੋਰਦਾਰ ਤਰੀਕੇ ਨਾਲ ਵਧੀ ਹੈ ਤੇ ਪਿਛਲੇ ਸਾਲਾਂ ਵਿੱਚ ਇਹ ਚੌਦਾਂ ਪ੍ਰਤੀਸ਼ਤ ਵੱਧ ਰਹੀ ਹੈ। ਕੈਨੇਡੀਅਨ ਸੰਭਾਵੀ ਤੌਰ ਤੇ ਬੀਫ ਦੀਆਂ ਕੀਮਤਾਂ ਤੇ ਸਾਲ ਦੇ ਸ਼ੁਰੂ ਵਿੱਚ ਕਮਜ਼ੋਰ ਲੂਨੀ ਦੇ ਸੋਕੇ ਦੇ ਮਿਸ਼ਰਿਤ ਪ੍ਰਭਾਵ ਮਹਿਸੂਸ ਕਰ ਸਕਦੇ ਨੇ ਕਿ ਉਹ ਕਹਿੰਦੇ ਨੇ ਕਿ ਪਸ਼ੂਆਂ ਦੇ ਸਟਾਕ ਨੂੰ ਘਟਾਉਣ ਤੇ ਸਰਹੱਦੀ ਦੱਖਣ ਵਿੱਚ ਬੀਫ ਦੀ ਸਪਲਾਈ ਨੂੰ ਸੀਮਤ ਕਰਨ ਦੇ ਨਾਲ। ਤੇ ਉੱਥੇ ਦੱਸ ਦਈਏ, ਖਪਤਕਾਰ ਸਾਲ ਦੇ ਅੰਤ ਤੱਕ ਕੀਮਤ ਵਿੱਚ ਥੋੜ੍ਹਾ ਤਿੱਖਾ ਵਾਧਾ ਹੋਣ ਦੀ ਉਮੀਦ ਕਰ ਸਕਦੇ ਨੇ। ਖਾਸ ਤੌਰ ਤੇ ਛੁੱਟੀਆਂ ਦੇ ਸੀਜ਼ਨ ਤੋਂ ਪਹਿਲਾਂ ਕੈਨੇਡੀਅਨ ਆਮ ਨਾਲੋਂ ਜ਼ਿਆਦਾ ਭੋਜਨ ਖਰੀਦ ਰਹੇ ਨੇ ਤੇ ਖਾ ਵੀ ਰਹੇ ਨੇ, ਵਧੇਰੇ ਮਨਾਉਂਦੇ ਨੇ। ਯਕੀਨੀ ਤੌਰ ਤੇ ਦੋਸਤਾਂ ਨਾਲ, ਪਰਿਵਾਰਾਂ ਨਾਲ, ਪਾਰਟੀਆਂ, ਪ੍ਰੋਗਰਾਮਾਂ ਦੇ ਵਿੱਚ ਖਾਸ ਕਰਕੇ ਕਰਿਆਨੇ ਦੇ ਸਮਾਨ ਦੀ ਮੰਗ ਦਿਨ ਪ੍ਰਤੀ ਦਿਨ ਦਿਨ ਵੱਧਦੀ ਜਾ ਰਹੀ ਹੈ। ਤੇ ਹੁਣ ਉੱਥੇ ਦੱਸ ਦਈਏ ਕਿ canada ਵਿੱਚ ਡਾਲਰ ਇੱਕ ਸਾਲ ਤੋਂ ਵੱਧ ਸਮੇਂ ਤੋਂ ਆਪਣੇ ਅਮਰੀਕੀ ਹਮਰੁਤਬਾ ਦੇ ਵਿਰੁੱਧ ਕਮਜ਼ੋਰ ਰਿਹਾ। ਲੂਨੀ ਦੀ ਬਹੁਤ ਕਮਜ਼ੋਰੀ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਨਤੀਜੇ ਤੋਂ ਲੱਭੀ ਜਾ ਸਕਦੀ ਹੈ। ਡੋਨਲਡ ਟਰੰਪ ਦਾ ਦੂਜਾ ਪ੍ਰਸ਼ਾਸਨ ਵਪਾਰਕ ਭਾਈਵਾਲ ਤੇ ਹੋਰ ਆਰਥਿਕ ਨੀਤੀਆਂ ਤੇ ਜਿੱਥੇ ਟੈਰਿਫ ਦੀਆਂ ਧਮਕੀਆਂ ਦੇ ਨਾਲ ਆਉਂਦਾ ਹੈ, ਜਿਸ ਦਾ ਉਦੇਸ਼ ਯੂ ਐਸ ਦੇ ਵਿਕਾਸ ਨੂੰ ਕਰਨਾ। ਤੇ ਦੁਖੀ ਵੇਖਣ 'ਚ ਇਹ ਆ ਰਿਹਾ ਕਿ ਜਨਵਰੀ ਵਿੱਚ ਆਪਣਾ ਅਹੁਦਾ ਸੰਭਾਲਣ ਦੀ ਮੁਹਿੰਮ ਦੇ ਵਾਅਦੇ ਦੀ ਨੀਤੀ ਬਣ ਕੇ ਇਹ ਇੱਕ ਵੱਡਾ ਪ੍ਰੋਬਲਮ ਹੁਣ canada ਦੇ ਆਮ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਬੈਂਕ ਆਫ canada ਨੇ ਆਪਣੇ ਰੇਟ ਕਟੌਤੀ ਚੱਕਰ ਵਿੱਚ ਜਿੱਥੇ ਫੈਡ ਤੇ ਹੈੱਡ ਸਟਾਕ ਪ੍ਰਾਪਤ ਕਰਨ ਦੇ ਦੋ ਕੇਂਦਰੀ ਬੈਂਕਾਂ ਦੀਆਂ ਨੀਤੀਗਤ ਦਰਾਂ ਵਿੱਚ ਜਿੱਥੇ ਵਿਸ਼ਾਲ ਅੰਤਰ ਦੀ ਖੜ੍ਹੀਆਂ ਕੀਤੀਆਂ ਨਿਵੇਸ਼ਾਂ ਤੇ ਲੂਨੀ ਵਿੱਚ ਢੇਰ ਹੋਣ ਤੋਂ ਨਿਰਾਸ਼ ਕਰਦੀਆਂ ਨੇ, ਉਹਨਾਂ ਨੂੰ ਅਮਰੀਕੀ ਡਾਲਰ ਵਿੱਚ ਸੰਖੇਪ ਸੁਰੱਖਿਆ ਵੱਲ ਧੱਕਦੀਆਂ ਨੇ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਡਾਟ ਕਾਮ ਦੇ ਨਾਲ।